ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤੇ ਛੋਟੇ ਛੋਟੇ ਸੈਸ਼ਨ ਮੇਰੇ ਦੁਆਰਾ 4 ਮਿੰਟ, 5 ਮਿੰਟ ਦੇ ਤੁਹਾਨੂੰ ਅਵੇਅਰ ਕਰਨ ਵਾਸਤੇ ਲੈ ਕੇ ਆਏ ਜਾ ਰਹੇ ਨੇ। ਕੱਲ ਜਿਵੇਂ ਮੈਂ ਅਵੇਅਰ ਕੀਤਾ ਸੀ ਕੰਟੈਂਟ ਬਾਰੇ, ਉੱਦਾਂ ਹੀ ਇੱਕ ਵੀਡੀਓ ਹੋਰ। ਸਾਡਾ ਪੰਜਾਬ ਤੁਸੀਂ ਕਿਤਾਬ ਪੜ੍ਹਦੇ ਹੋ ਹਨਾ, ਸਭ ਤੋਂ ਵਧੀਆ ਕਿਤਾਬ, ਮੈਂ ਵੀ ਈਵਨ ਸਟੂਡੈਂਟ ਨੂੰ ਰਿਕਮੈਂਡ ਕੀਤੀ ਹੈ ਕਿ ਸਾਡਾ ਪੰਜਾਬ, ਪਰ ਬੁੱਕਸ ਦੇ ਵਿੱਚ ਇੰਨੀਆਂ ਮਿਸਟੇਕਸ ਨੇ, ਉਹਦੇ ਵਿੱਚ ਵੀ ਛੋਟੀਆਂ ਛੋਟੀਆਂ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਮਿਸਟੇਕਸ ਨੇ। ਜਿੱਦਾਂ ਕਿ ਇੱਕ ਕੁਐਸਚਨ ਦੇਖਿਆ ਸੀਗਾ, ਆਹ ਕੁਐਸਚਨ ਹੈ, ਜੇ ਤੁਸੀਂ ਦਿਖ ਰਿਹਾ ਹੋਊਗਾ ਤੁਹਾਨੂੰ ਤਾਂ, ਨਹੀਂ ਤਾਂ ਮੈਂ ਪੜ੍ਹ ਕੇ ਦਿਖਾ ਦੇਵਾਂ ਤੁਹਾਨੂੰ ਕਿ ਸਤਲੁਜ ਦੇ ਦੱਖਣੀ ਅਤੇ ਦੱਖਣ ਪੱਛਮੀ ਇਲਾਕੇ ਨੂੰ ਕਿਹਾ ਜਾਂਦਾ ਹੈ। ਇੱਕ ਬੁੱਕ ਦੇ ਵਿੱਚ, ਪੰਜਾਬ ਦਰਪਣ ਦੇ ਵਿੱਚ ਪਿੱਛੇ ਕੁਐਸਚਨ ਦਿੱਤੇ ਹੋਏ ਨੇ, ਮੈਂ ਬੱਚਿਆਂ ਦੀ ਪ੍ਰੈਕਟਿਸ ਵਾਸਤੇ ਹੀ ਕੁਐਸਚਨ ਜਿਹੜੇ ਨੇ ਉਹ ਮੈਂਸ਼ਨ ਕਰਨੇ ਸ਼ੁਰੂ ਕੀਤੇ ਸੀਗੇ ਕਿ ਸਤਲੁਜ ਦੇ ਦੱਖਣ, ਯਾਨੀ ਕਿ ਦੱਖਣ ਦੇ ਵਿੱਚ, ਠੀਕ ਹੈ, ਅਤੇ ਦੱਖਣ ਪੱਛਮੀ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਦੱਖਣ ਅਤੇ ਸਤਲੁਜ ਦਾ ਦੱਖਣ ਕਿਹਾ ਇਹਨੇ, ਤਾਂ ਇਹਦੇ ਵਿੱਚ ਦੇ ਰੱਖਿਆ ਮਾਲਵਾ। ਆਨਸਰ ਕੀ ਆਊਗਾ? ਮਾਲਵਾ। ਇੱਕੋਦਮ ਮੈਂ ਕਿਹਾ ਪੰਜਾਬ ਦਰਪਣ ਵਿੱਚ ਮਿਸਟੇਕ ਹੋ ਸਕਦੀ ਹੈ, ਮੈਂ ਕੁਝ ਹੋਰ ਪੜ੍ਹਿਆ। ਤਾਂ ਇੱਕੋਦਮ ਮੈਂ ਨਾ ਉਹ ਕਿਤਾਬ ਖੋਲ੍ਹ ਕੇ ਦੇਖੀ ਆਪਣੀ ਜਿਹੜੀ ਸਾਡਾ ਪੰਜਾਬ ਹੈ, ਕਿਉਂਕਿ ਮੈਂ ਉਹਦੇ ਵਿੱਚੋਂ ਹੀ ਰੀਡ ਕਰਿਆ ਸੀਗਾ। ਮੇਰੀ ਆਦਤ ਹੈ ਕਿ ਆਪਾਂ ਇੰਟਰਨੈਟ ਤੋਂ ਚੈੱਕ ਕਰ ਲੈਂਦੇ ਹਾਂ, ਮੈਂ ਇੰਟਰਨੈਟ ਤੋਂ ਚੈੱਕ ਨਹੀਂ ਕਰਿਆ, ਫਿਰ ਮੇਰੇ ਦਿਮਾਗ 'ਚ ਆਇਆ ਕਿ ਇਹਨੂੰ ਚੈੱਕ ਕਰਨਾ ਚਾਹੀਦਾ। ਤਾਂ ਜਦੋਂ ਮੈਂ ਦੇਖਿਆ ਕਿਤਾਬ ਦੇ ਵਿੱਚ ਕੀ ਦੇ ਰੱਖਿਆ ਹੈ ਕਿ ਇਹ ਖੇਤਰ ਉੱਤਰ ਵਿੱਚ ਮਤਲਬ ਕਿ ਮਾਲਵਾ ਉੱਤਰ ਵਿੱਚ ਦਰਿਆ ਸਤਲੁਜ, ਜਦ ਕਿ ਜਿਹੜਾ ਆਪਣਾ ਮਾਲਵਾ ਖੇਤਰ ਹੈ, ਮਾਲਵਾ ਖੇਤਰ ਦੇ ਦੱਖਣ ਵਿੱਚ ਸਤਲੁਜ ਦਰਿਆ ਵਗਦਾ ਹੈ, ਦੱਖਣ ਵਿੱਚ ਸਤਲੁਜ ਦਰਿਆ ਵਗਦਾ ਹੈ। ਇਹ ਮੈਂ ਇੰਟਰਨੈਟ ਤੋਂ ਚੈੱਕ ਕੀਤਾ, ਤੁਸੀਂ ਆਪ ਵੀ ਮਾਲਵਾ, ਸਿਰਫ ਮਾਲਵਾ ਪਾ ਕੇ ਦੇਖੋਗੇ ਨਾ ਤਾਂ ਤੁਹਾਨੂੰ ਪਤਾ ਲੱਗ ਜੂਗਾ। ਔਰ ਇਹ ਕੁਐਸਚਨ ਪੇਪਰ ਦੇ ਵਿੱਚ ਬਹੁਤ ਵਾਰ ਆਉਂਦੇ ਨੇ, ਜਿੱਦਾਂ ਕਿ ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਦੁਆਬਾ ਖੇਤਰ ਵਿੱਚ ਨਹੀਂ ਹੈ। ਇਹ ਮੈਂ ਤੁਹਾਨੂੰ ਕੰਪਲੀਟ YouTube ਤੇ ਵੀਡੀਓ ਕਰਵਾਊਂ। ਪੰਜਾਬ ਵਿੱਚ ਕਿਹੜਾ ਖੇਤਰ ਦਰਿਆ ਰਾਵੀ ਤੇ ਬਿਆਸ ਵਿਚਕਾਰ ਆਉਂਦਾ ਹੈ, ਜਿੱਦਾਂ ਕਿ ਮਾਝਾ। ਇਹ ਸਾਰੇ ਦੇ ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ, ਤਾਂ ਇਸੇ ਕਰਕੇ ਮੈਂ ਇਹਨਾਂ ਨੂੰ ਇਨਕਲੂਡ ਕੀਤਾ ਸੀ ਆਪਣੀ PPT ਦੇ ਵਿੱਚ। ਤੇ ਇੱਕੋਦਮ ਮੈਂ ਚੈੱਕ ਕਰਿਆ ਕਿ ਮਾਲਵਾ ਦੇ ਦੱਖਣ ਵਿੱਚ ਦਰਿਆ ਸਤਲੁਜ ਆਉਂਦਾ ਹੈ, ਤੇ ਸਾਡਾ ਪੰਜਾਬ ਕਿਤਾਬ ਇੰਨੀ, ਮਤਲਬ ਕਿ ਅੱਜ ਦੇ ਟਾਈਮ ਤੇ ਜੇ ਆਪਾਂ ਪੰਜਾਬ ਜੀਕੇ ਦੀ ਕਿਤਾਬ ਤੇ ਗੱਲ ਕਰੀਏ ਤਾਂ ਆਪਾਂ ਸਾਡਾ ਪੰਜਾਬ ਬੁੱਕ ਜਿਹੜੀ ਹੈ ਉਹ ਰੀਡ ਕਰਦੇ ਹਾਂ, ਤੇ ਉਹ ਇਹਦੇ ਵਿੱਚ ਮਿਸਟੇਕ ਦੇ ਰੱਖੀ ਹੈ। ਤਾਂ ਜਿਹੜੇ ਬੱਚੇ ਮੇਰੇ ਤੋਂ ਬਹੁਤ ਸਾਰੇ ਸਟੂਡੈਂਟ ਸੈਲਫ ਸਟੱਡੀ ਦਾ ਗਾਈਡੈਂਸ ਲੈਂਦੇ ਆ ਜਾਂ ਐਕਚੁਅਲ ਵਿੱਚ ਸੈਲਫ ਸਟੱਡੀ ਕਰਦੇ ਆ, ਤਾਂ ਦੇਖੋ ਥੋੜ੍ਹਾ ਜਿਹਾ ਤੁਸੀਂ ਵੀ ਦੇਖ ਕੇ ਪੜ੍ਹਿਓ, ਇੰਟਰਨੈਟ ਤੋਂ ਚੀਜ਼ਾਂ ਨੂੰ ਚੈੱਕ ਕਰਕੇ, ਕਿਉਂਕਿ ਇੱਕ ਕੁਐਸਚਨ ਤੁਹਾਡਾ ਸਿਲੈਕਸ਼ਨ ਰੋਕ ਸਕਦਾ ਹੈ, ਔਰ ਤੁਸੀਂ ਤੁਹਾਡੀ ਗਲਤੀ ਦੀ ਵਜ੍ਹਾ ਤੋਂ ਨਹੀਂ, ਬੁੱਕ ਦੀ ਗਲਤੀ ਦੀ ਵਜ੍ਹਾ ਤੋਂ, because ਤੁਸੀਂ ਤਾਂ ਰੀਡ ਕਰਕੇ ਗਏ ਹੋ ਉਸ ਚੀਜ਼ ਨੂੰ। ਤਾਂ ਜਿੰਨੀਆਂ ਵੀ ਹੋ ਸਕਣ ਚੀਜ਼ਾਂ ਨੂੰ ਤੁਸੀਂ ਵਧੀਆ ਤਰੀਕੇ ਨਾਲ ਕਰੋ, ਠੀਕ ਹੈ, ਤੇ ਬੁੱਕਸ ਨੂੰ ਥੋੜ੍ਹਾ ਜਿਹਾ ਵਧੀਆ। ਤੇ ਜੇ ਸਾਡਾ ਕੰਟੈਂਟ ਵਧੀਆ ਲੱਗਦਾ ਹੋਵੇ, ਜੇ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣ, ਤਾਂ ਆਪਣੇ ਵੀ ਕੋਰਸ ਹੈਗੇ ਆ, ਥੱਲੇ ਐਪ ਦਾ ਲਿੰਕ ਦੇ ਰੱਖਿਆ, ਕੰਟੈਕਟ ਨੰਬਰ ਵੀ ਦੇ ਰੱਖਿਆ। ਜਿੱਦਾਂ ਲੇਬਰ ਇੰਸਪੈਕਟਰ ਦੀ ਵੈਕੈਂਸੀ ਹੈ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀ, ਅੱਗੇ ਐਕਸਾਈਜ਼ ਹੋਣਾ ਹੈ, ਕਲਰਕ ਹੋ ਗਿਆ, ਇਹਨਾਂ ਸਭ ਵਾਸਤੇ, ਪੰਜਾਬ ਪੁਲਿਸ ਵਾਸਤੇ ਆਪਾਂ ਤਿਆਰੀ ਕਰਵਾ ਰਹੇ ਹਾਂ। ਤੁਸੀਂ ਸਾਨੂੰ ਅੱਜ ਹੀ ਜੁਆਇਨ ਕਰ ਸਕਦੇ ਹੋ। Okay, thank you so much.